ਇਹ ਅਜੀਬ ਤਰ੍ਹਾਂ ਦਾ ਮਾਮਲਾ Bhawanigarh ਦੇ ਪਿੰਡ ਬਾਖੋਪੀਰ ਦਾ ਹੈ, ਜਿਸ ਨੇ ਕਿ ਬਿਜਲੀ ਵਿਭਾਗ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜ੍ਹਾ ਕਰ ਦਿੱਤਾ ਹੈ, ਕਿਉਂਕਿ ਬਿਜਲੀ ਵਿਭਾਗ ਨੇ ਇੱਕ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਨੂੰ ਅੱਧੇ ਲੱਖ ਤੋਂ ਵੀ ਜ਼ਿਆਦਾ ਦਾ ਬਿੱਲ ਭੇਜ ਕੇ ਉਹਨਾਂ ਨੂੰ ਵੱਡਾ ਝਟਕਾ ਦਿੱਤਾ ਹੈ, ਜਿਸ ਕਾਰਨ ਹੁਣ ਇਹ ਬੇਬਸ ਪਰਿਵਾਰ ਦਫ਼ਤਰਾਂ ਦੇ ਗੇੜੇ ਮਾਰ-ਮਾਰ ਕੇ ਥੱਕ ਚੁੱਕਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਅਤੇ ਇਸ ਪਰਿਵਾਰ ਦੀ ਹਾਲਤ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪਰਿਵਾਰ ਕਿੰਨੀ ਕੁ ਬਿਜਲੀ ਦੀ ਵਰਤੋਂ ਕਰਦਾ ਹੋਣਾ ਹੈ। ਇਸ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਸਿਰਫ ਦੋ ਬੱਲਬ ਲੱਗੇ ਹੋਏ ਨੇ ਅਤੇ ਉਹਨਾਂ ਨੂੰ 500 ਰੁਪਏ ਤੋਂ ਜ਼ਿਆਦਾ ਕਦੀ ਬਿੱਲ ਨਹੀਂ ਆਇਆ, ਪਰ ਇਸ ਵਾਰ ਬਿਜਲੀ ਬੋਰਡ ਨੇ ਉਹਨਾਂ ਨੂੰ 68,000 ਰੁਪਏ ਦਾ ਬਿੱਲ ਭੇਜ ਦਿੱਤਾ ਹੈ, ਜਿਸ ਨੇ ਕਿ ਇਸ ਪਰਿਵਾਰ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਇੰਨਾ ਹੀ ਨਹੀਂ, ਵਿਭਾਗ ਨੇ ਇਸ ਪਰਿਵਾਰ ਦਾ ਬਿਜਲੀ ਦਾ ਕਨੈਕਸ਼ਨ ਵੀ ਕੱਟ ਦਿੱਤਾ ਹੈ।
ਸਰ, ਮਾਮਲਾ ਐਂ ਹੈ ਜੀ ਸਰ, ਮਤਲਬ ਸਾਡਾ 68,000 ਬਿੱਲ ਆਇਆ ਜੀ ਤੇ 68,000 ਮਤਲਬ ਬਿੱਲ ਆਇਆ ਜੀ। ਇਹ ਸਾਡਾ ਜਿਹੜਾ ਮਾਮਲਾ ਜੀ, ਇੱਥੇ ਅਸੀਂ 6 ਮਹੀਨੇ ਗੇੜੇ ਮਾਰਦੇ ਰਹੇ ਜੀ। ਸਾਡਾ BPL ਦਾ ਮੀਟਰ ਲੱਗਿਆ ਹੋਇਆ ਜੀ। ਸਾਨੂੰ ਪਹਿਲਾਂ 130 ਜਾਂ ਬਿਲਕੁਲ ਮਾਫੀ 'ਚ ਹੁੰਦਾ ਸੀ ਜੀ। ਮੀਟਰ ਜੰਪਿੰਗ ਮਾਰਨ ਕਰਕੇ ਇਹ ਕਹਿੰਦੇ ਇੱਥੇ ਸਾਡਾ ਕੋਈ ਹੱਲ ਨਹੀਂ ਹੈਗਾ, ਤੁਸੀਂ ਸਰ ਸੰਗਰੂਰ ਜਾ ਕੇ ਇਹਦਾ ਉਹ ਕਰੋ ਜੀ ਹੱਲ।
ਹੁਣ ਤੁਹਾਡਾ ਕਿੰਨਾ ਬਿੱਲ ਕਹਿੰਦੇ ਨੇ?
ਇਹ ਸਾਡਾ 70,000 ਹੋ ਚੁੱਕਿਆ ਜੀ ਹੁਣ ਤੱਕ।
ਇਹ ਘਰ ਕੀ ਕੀ ਚੱਲਦਾ ਤੁਹਾਡੇ?
ਸਰ, ਘਰ ਸਾਡੇ ਦੋ ਬੱਲਬ ਚੱਲਦੇ ਨੇ ਜੀ ਸਰ, ਦੋ ਹੀ ਕਮਰੇ ਨੇ ਜੀ ਬਸ।
ਇਸ ਬਾਰੇ ਜਦੋਂ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਵੀ ਵਿਭਾਗ ਦੇ ਸਿਸਟਮ ਦੇ ਵੱਲੋਂ ਕੱਢੇ ਗਏ ਬਿਜਲੀ ਦੇ ਬਿੱਲ ਨੂੰ ਸਹੀ ਠਹਿਰਾਉਂਦੇ ਹੋਏ ਨਜ਼ਰ ਆਏ।
ਇਹਨਾਂ ਸਰ ਬਿੱਲ ਜਿਹੜਾ ਉਹ ਰੀਡਿੰਗ ਦੇ ਹਿਸਾਬ ਨਾਲ ਬਣਿਆ ਹੈ। ਇਹਨਾਂ ਦਾ ਜਿਹੜਾ ਪਹਿਲਾ ਬਿੱਲ ਸੀਗਾ, ਉਹ ਅਸੀਂ ME lab ਨੂੰ ਮੀਟਰ ਚੈੱਕ ਕਰਨ ਲਈ ਭੇਜਤਾ ਸੀ ਅਤੇ ME lab 'ਚੋਂ ਓਕੇ ਦੀ ਰਿਪੋਰਟ ਆ ਗਈ ਹੈ, ਅਤੇ ਜਿਸ ਕਾਰਨ ਹੁਣ ਅਸੀਂ ਕੇਸ ਇਹਨਾਂ ਦਾ DSC ਚਲਵਾਉਣ ਲਈ ਉੱਪਰਲੇ ਅਧਿਕਾਰੀਆਂ ਨੂੰ ਭੇਜਿਆ, ਪਰੰਤੂ ਇਹ ਸਾਡੇ ਤੋਂ ਕੱਲ੍ਹ ਐਪਲੀਕੇਸ਼ਨ ਲਿਖਾ ਗਏ ਆ, ਪਰ ਅਜੇ ਤੱਕ ਇਹਨਾਂ ਵੱਲੋਂ, ਮੈਂ ਹੁਣ ਪੁੱਛਿਆ ਇਹਨਾਂ ਨੂੰ ਅਤੇ ਕਹਿੰਦੇ ਅਸੀਂ ਗਏ ਨਹੀਂ ਹਾਲੇ ਉੱਪਰ ਆਫਿਸ 'ਚ।
ਤੇ ਵੈਸੇ ਵੀ BPL ਧਾਰਕ ਨੇ, ਕਾਰਡ ਧਾਰਕ ਨੇ, ਉਹਨਾਂ ਦਾ ਮਾਫ ਹੈ ਬਿਜਲੀ।
BPL ਇਹਨਾਂ ਦਾ ਬਿੱਲ ਚੈੱਕ ਕਰਨਾ ਪਏਗਾ ਜੀ ਪਹਿਲਾਂ ਇਹ ਵੀ ਇਹਨਾਂ ਨੂੰ ਮਾਫੀ ਹੈਗੀ ਕਿ ਨਹੀਂ ਹੈਗੀ ਇਸ ਟਾਈਮ।
ਇਸ ਸਭ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਜੇਕਰ ਬਿਜਲੀ ਬੋਰਡ ਦੋ ਬੱਲਬ ਚਲਾਉਣ ਦੇ ਇੰਨਾ ਬਿੱਲ ਭੇਜੇਗਾ ਤਾਂ ਅਜਿਹੇ ਹੋਰ ਪਰਿਵਾਰਾਂ ਦਾ ਕੀ ਬਣੇਗਾ। Bhawanigarh ਤੋਂ ਰਵੀ ਆਜ਼ਾਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।